ਸਿਹਤ ਪੰਜਾਬ ਦੇ ਚੈਨਲ ਵੇਖ ਰਿਹਾ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਦੋਸਤੋ ਨਾੜਾਂ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੁੰਦੀਆਂ ਹਨ ਇਹ ਖੂਨ ਨੂੰ ਸਰੀਰ ਦੇ ਇੱਕ ਹਿੱਸੇ ਤੋਂ ਦੂਜੇ ਹਿੱਸੇ ਤੱਕ ਪਹੁੰਚਾਉਂਦੀਆਂ ਹਨ ਦੋਸਤੋ ਜੋ ਕਿ ਸਾਡੇ ਜਿੰਦਾ ਰਹਿਣ ਲਈ ਵੀ ਬਹੁਤ ਜ਼ਰੂਰੀ ਹੈ ਪਰ ਕਈ ਵਾਰ ਕਿਸੇ ਕਾਰਨ ਸਾਡੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ ਜਿਸ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਸਰੀਰਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਆਓ ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰ ਨਾੜਾਂ ਦੀ ਕਮਜ਼ੋਰੀ ਕਿਉਂ ਹੁੰਦੀ ਹੈ ਦੋਸਤੋ 슈ਗਰ ਦੀ ਸਮੱਸਿਆ ਕਾਰਨ ਵੀ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ ਦੋਸਤ ਦੰਗਾਂ ਸਰੀਰ ਵਿੱਚ ਕਿਡਨੀ ਅਤੇ ਲੀਵਰ ਦੀ ਕੋਈ ਖਰਾਬੀ ਹੋਣ ਤੇ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ ਕਿਉਂਕਿ ਦੋਸਤੋ ਲੀਵਰ ਅਤੇ ਕਿਡਨੀ ਦੋਵੇਂ ਜੇਕਰ ਖਰਾਬ ਹੋਣਗੇ ਤਾਂ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥ ਬਾਹਰ ਕੱਟ ਨਿਕਲਣਗੇ ਤੇ ਉਹ ਸਰੀਰ ਵਿੱਚ ਨਾੜਾਂ ਵਿੱਚ ਹੀ ਜੰਮਣ ਲੱਗ ਜਾਣਗੇ ਆਓ ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਨਾੜਾਂ ਦੀ ਕਮਜ਼ੋਰੀ ਦੇ ਕਿਹੜੇ-ਕਿਹੜੇ ਲੱਛਣ ਹਨ ਦੋਸਤੋ ਨਾੜਾਂ ਦੀ ਕਮਜ਼ੋਰੀ ਨਾਲ ਹੱਥ ਪੈਰ ਸੁਨ ਹੋਣਾ ਚੱਕਰ ਆਉਣਾ ਸਰੀਰ ਵਿੱਚ ਕਮਜ਼ੋਰੀ ਹੋਣੀ ਸਰੀਰ ਟੁੱਟਣਾ ਬਲੱਡ ਸਹੀ ਤਰ੍ਹਾਂ ਸਰਕੂਲੇਟ ਨਾ ਕਰਨਾ ਉੱਠਣ ਬੈਠਣ ਸਮੇ ਅੱਖਾਂ ਅਗੇ ਹਨੇਰਾ ਆਉਣਾ ਅਤੇ ਬਹੁਤ ਜ਼ਿਆ ਅਜਮੇ ਕਾਬਜ਼ ਐਸਿਡਿਟੀ ਵਰਗੀਆਂ ਸਮੱਸਿਆਵਾਂ ਹੋਣਾ ਯਾਦ ਅਸਤ ਸ਼ਕਤੀ ਘਟ ਜਾਣਾ ਤੇ ਰਾਤ ਨੂੰ ਨੀਂਦ ਨਾ ਆਉਣਾ ਖੂਨ ਦੀ ਕਮੀ ਹੋਣਾ ਦਿਲ ਵੀ ਤੇਜ਼ ਧੜਕਣਾ ਦੋਸਤੋ ਕਮਜ਼ੋਰੀ ਕਾਰਨ ਹੀ ਹੁੰਦੇ ਹਨ ਦੋਸਤੋ ਇਹ ਸਾਰੀਆਂ ਉੱਪਰ ਦੱਸੀਆਂ ਗਈਆਂ ਗੱਲਾਂ ਕਮਜ਼ੋਰੀ ਦੇ ਹੀ ਲੱਛਣ ਹਨ ਦੋਸਤੋ ਜੇਕਰ ਤੁਹਾਡੇ ਸਰੀਰ ਦੇ ਕਿਸੇ ਅੰਗ ਵਿੱਚ ਨਾੜ ਦੱਬ ਗਈ ਹੈ ਜਾਂ ਫਿਰ ਦਰਦ ਰਹਿੰਦਾ ਹੈ ਜਾਂ ਫਿਰ ਉੱਤੇ ਸੋਜ ਆ ਗਈ ਹੈ ਤਾਂ ਦੋਸਤੋ ਤੁਹਾਨੂੰ ਤੁਸੀਂ ਉਸ ਨੂੰ ਦੱਬਣਾ ਨਹੀਂ ਭਾਵ ਕਿ ਦੋਸਤੋ ਉਸ ਨੂੰ ਤੁਸੀਂ ਜ਼ਿਆਦਾ ਨੱਪਣਾ ਨਹੀਂ ਉਸ ਨੂੰ ਤੁਸੀਂ ਮਰੋੜਨਾ ਨਹੀਂ ਦੋਸਤੋ ਉਹ ਇਸ ਤਰ੍ਹਾਂ ਬਹੁਤ ਜ਼ਿਆਦਾ ਵਾਜ ਜਾਵੇਗੀ ਇਸ ਲਈ ਦੋਸਤੋ ਜੇਕਰ ਤੁਸੀਂ ਇਸ ਦੇ ਉੱਪਰ ਬਰਫ਼ ਟਕੋਰ ਕਰਦੇ ਹੋ ਤਾਂ ਇਹ ਤੁਹਾਡੇ ਲਈ ਜਿਆਦਾ ਫਾਇਦੇਮੰਦ ਹੋਵੇਗਾ ਅਤੇ ਦੋਸਤੋ ਜਿਸ ਅੰਗੂਠੇ ਤੁਹਾਡੇ ਸੋਜਾਈ ਹੈ ਉਸ ਉੱਪਰ ਤੇਲ ਲਗਾ ਕੇ ਅਸੀਂ ਹਲਕੀ ਹਲਕੀ ਮ사ਜ ਕਰਨੀ ਹੈ ਉਸ ਨੂੰ ਜਿਆਦਾ ਦਬਾਉਣਾ ਨਹੀਂ ਜੇਕਰ ਤੁਹਾਡੀਆਂ ਨਾੜਾਂ ਵਿੱਚ ਰੋਜ਼ਾਨਾ ਦਰਦ ਰਹਿੰਦਾ ਹੈ ਤਾਂ ਤੁਹਾਨੂੰ ਰੋਜ਼ਾਨਾ ਯੋਗ ਜਾਂ ਕਸਰਤ ਕਰਨੀ ਚਾਹੀਦੀ ਹੈ ਜਿਵੇਂ ਕਿ ਤੁਸੀਂ ਪ੍ਰਾਣਾਯਾਮ ਅਤੇ ਅਨੋਮ ਵਿਲੋਮ ਵੀ ਕਰ ਸਕਦੇ ਹੋ ਤਾਂ ਉਹ ਦੋਸਤ ਹੁਣ ਆਪਾਂ ਗੱਲ ਕਰਦੇ ਹਾਂ ਉਸ ਨੁਸਖੇ ਬਾਰੇ ਜਿਸ ਦਾ ਸੇਵਨ ਜੇਕਰ ਅਸੀਂ 15 ਦਿਨ ਲਗਾਤਾਰ ਕਰਦੇ ਹਾਂ ਤਾਂ ਇਸ ਦੇ ਸਾਨੂੰ ਫਾਇਦੇ ਹੋ ਸਕਦੇ ਹਨ ਇਸ ਨੁਸਖੇ ਲਈ ਦੋਸਤੋ ਸਭ ਤੋਂ ਪਹਿਲਾਂ ਅਸੀਂ ਕਿਸੇ ਬਰਤਨ ਵਿੱਚ ਇੱਕ ਗਲਾਸ ਪਾਣੀ ਪਾ ਦੇਣਾ ਹੈ ਅਤੇ ਰੱਖ ਦੇਣਾ ਹੈ ਅਤੇ ਦੋਸਤੋ ਇਸ ਪਾਣੀ ਵਿੱਚ ਅਸੀਂ ਪਾਉਣਾ ਹੈ ਦਾਲਚੀਨੀ ਜਿਸ ਦਾ ਕਿ ਅਸੀਂ ਅੱਧਾ ਇੰਚ ਦਾ ਇੱਕ ਪੀਸ ਵੀ ਪਾ ਸਕਦੇ ਹਾਂ ਪਰ ਜੇਕਰ ਤੁਸੀਂ ਦਾਲਚੀਨੀ ਦੇ ਪਾਊਡਰ ਦਾ ਇਸਤੇਮਾਲ ਕਰਦੇ ਹੋ ਤੇ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ ਦੋਸਤੋ ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਵਿੱਚ ਗ੍ਰाइंड ਕਰਕੇ ਇਸ ਦਾ ਪਾਊਡਰ ਤਿਆਰ ਕਰਕੇ ਬਿਲਕੁਲ ਦੋਸਤੋ ਇਸ ਦਾ ਅੱਧਾ ਚਮਚ ਤੁਸੀਂ ਇਸ ਵਿੱਚ ਪਾਉਣਾ ਹੈ ਅਤੇ ਇਸ ਵਿੱਚ ਪਾ ਕੇ ਇਸ ਨੂੰ ਗਰਮ ਹੋਣ ਲਈ ਰੱਖ ਦੇਣਾ ਹੈ ਫਿਰ ਦੋਸਤੋ ਇਸ ਵਿੱਚ ਅਸੀਂ ਪਾਉਣੀ ਹੈ ਇੱਕ ਵੱਡੀ ਕਾਲੀ ਇਲਾਇਚੀ ਤੁਸੀਂ ਇੱਕ ਕਾਲੀ ਇਲਾਇਚੀ ਦਾ ਸੇਵਨ ਕਰਨਾ ਹੈ ਭਾਵੇਂ ਕਿ ਦੋਸਤੋ ਇਸ ਨੂੰ ਕੁੱਟ ਕੇ ਉਸ ਪਾਣੀ ਵਿੱਚ ਪਾ ਦੇਣਾ ਹੈ ਇਸ ਤੋਂ ਬਾਅਦ ਦੋਸਤੋ ਅਸੀਂ ਇਸ ਲੌਂਗ ਅਤੇ ਦੋਸਤੋ ਦੋ ਲੌਂਗ ਸਾਡੇ ਸਰੀਰ ਲਈ ਕਾਫੀ ਫਾਇਦੇਮੰਦ ਹੋ ਸਕਦੇ ਹਨ ਅਤੇ ਦੋਸਤੋ ਇਹ ਤਿੰਨ ਚੀਜ਼ਾਂ ਨੂੰ ਪਾਣੀ ਵਿੱਚ ਪਾ ਕੇ 4 ਤੋਂ 5 ਮਿੰਟ ਤੱਕ ਚੰਗੀ ਤਰ੍ਹਾਂ ਉਬਾਲਣਾ ਹੈ ਇਸ ਤਰ੍ਹਾਂ ਕਰਨ ਨਾਲ ਦੋਸਤੋ ਇਹਨਾਂ ਦੇ ਸਾਰੇ ਤੱਤ ਪਾਣੀ ਵਿੱਚ ਆ ਜਾਣਗੇ ਫਿਰ ਦੋਸਤੋ ਇਸ ਨੂੰ ਛਾਣ ਕੇ ਪਾਣੀ ਨੂੰ ਅਲੱਗ ਕਿਸੇ ਗਲਾਸ ਵਿੱਚ ਕੱਢ ਲੈਣਾ ਹੈ ਉਸ ਗਲਾਸ ਵਿੱਚ ਦੋਸਤੋ ਅਸੀਂ ਇੱਕ ਚਮਚ ਦੇ ਬਰਾਬਰ ਕਾਲਾ ਗੁੜ ਪਾਉਣਾ ਹੈ ਇਹ ਦੋਸਤੋ ਕਾਲਾ ਗੁੜ ਸਾਡੇ ਸਰੀਰ ਲਈ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਇਸ ਲਈ ਤੁਸੀਂ ਖਾਸ ਕਰਕੇ ਕਾਲੇ ਗੁੜ ਦਾ ਹੀ ਇਸਤੇਮਾਲ ਕਰਨਾ ਹੈ ਇਸ ਡਰਿੰਕ ਦਾ ਸੇਵਨ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ ਦੋਸਤੋ ਇਹ ਕੜ ਲਈ ਹੈ ਜੇਕਰ ਤੁਸੀਂ ਦੋ ਜਣਾਂ ਲਈ ਬਣਾਉਣਾ ਚਾਹੁੰਦੇ ਹੋ ਤਾਂ ਦੋਸਤੋ ਇਹ ਸਾਰੀ ਤੁਸੀਂ ਕੁਆਂਟੀਟੀ ਡਬਲ ਕਰ ਦਿਓ ਅਜਿਹਾ ਕਰਨ ਨਾਲ ਦੋ ਜਣਾਂ ਦਾ ਬਣ ਜਾਵੇਗਾ ਦੋਸਤੋ ਇਸ ਨੁਸਖੇ ਨਾਲ ਤੁਹਾਡੇ ਸਰੀਰ ਵਿੱਚ ਬਲੱਡ ਫਲੋ ਵਧੀਆ ਬਣਿਆ ਰਹੇਗਾ ਕਦੇ ਵੀ ਹਾਰਟ ਬਲੋਕਜ ਨਹੀਂ ਹੋਵੇਗਾ ਹਾਰਟ ਅਟੈਕ ਆਉਣ ਦਾ ਖਤਰਾ ਬਿਲਕੁਲ ਖਤਮ ਹੋ ਜਾਵੇਗਾ ਹੱਡੀਆਂ ਦੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ ਅਤੇ ਦੋਸਤੋ ਨਾੜਾਂ ਦੀ ਕਮਜ਼ੋਰੀ ਖਾਸ ਕਰਕੇ ਦੂਰ ਹੋਵੇਗੀ ਸਾਡੇ ਮਾਸਪੇਸ਼ੀਆਂ ਵਿੱਚ ਹੋਣ ਵਾਲੇ ਦਰਦ ਤੋਂ ਵੀ ਸਾਨੂੰ ਆਰਾਮ ਮਿਲੇਗਾ ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਖਾਸ ਨੁਸਖੇ ਬਾਰੇ ਪਤਾ ਲੱਗ ਸਕੇ